ਹਾਂਜੀ, ਸੰਧੂ ਪ੍ਰਿੰਸ ਬਾਈ ਦਾ ਕਮੈਂਟ ਆਇਆ ਸੀਗਾ, ਬਾਈ ਪੁੱਛਦਾ ਸੀ ਵੀ ਗਾਂ ਨੂੰ 8ਵਾਂ ਮਹੀਨਾ ਲੱਗ ਗਿਆ, ਵੀ ਟਿਊਬਾਂ ਭਰੀਏ ਜਾਂ ਨਾ, ਅੱਧਾ ਕਿਲੋ ਡੰਗ ਦਾ ਦੁੱਧ ਆ। ਤੇ ਉਹ ਵੀਰੇ ਤੁਹਾਡੇ ਤੇ ਡਿਪੈਂਡ ਆ, ਜੇ ਤਾਂ ਟਿਊਬ ਭਰਨ ਨੂੰ ਜੀ ਕਰਦਾ ਤਾਂ ਭਰ ਵੀ ਸਕਦੇ ਆ, ਜੇ ਨਹੀਂ ਵੀ ਜੀ ਕਰਦਾ ਕੋਈ ਚੱਕਰ ਨਹੀਂ ਭਰਾ। ਇਹ ਤਾਂ ਹੁਣ ਹੀ ਚੱਲਿਆ ਟਿਊਬ ਵਾਲਾ ਸਿਸਟਮ, ਤਾਂ ਅੱਗੇ ਕਿਹੜਾ ਆਪਾਂ ਟਿਊਬਾਂ ਭਰ ਕੇ ਹੈ ਨਾ ਡਰਾਈ ਕਰਦੇ ਸੀਗੇ। ਤੇ ਕੋਈ ਚੱਕਰ ਨਹੀਂ ਜੇ ਤੁਹਾਡੀ ਸਹੀ। ਹੁਣ ਵੈਸੇ ਤਾਂ ਉਹ ਦੁੱਧ ਸੁੱਕੀ ਖੜੀ ਆ, 2-4 ਦਿਨ ਉਹਦਾ ਪਾਣੀ ਖਿੱਚ ਲਓ ਤੇ ਇਕੱਲੀ ਤੂੜੀ ਤੇ ਕਰ ਦਿਓ, ਦਾਣਾ ਖਿੱਚ ਲਓ, ਤੇ ਉਹਦਾ ਜਾਣੀ ਕਿ ਪਾਣੀ ਲਿਮਟਡ ਜਿਹਾ ਪਿਆ, ਬਾਹਲਾ ਨਾ ਪਿਆ ਖੁੱਲ੍ਹ ਕੇ, ਤੇ ਉਹਨੇ ਆਪੇ ਹੀ ਦੁੱਧ ਸੁਕਾ ਜਾਣਾ ਭਰਾ, ਕੋਈ ਚੱਕਰ ਨਹੀਂ ਹੈਗਾ। ਜੇ ਤੁਸੀਂ ਟਿਊਬ ਭਰਨੀ ਆ ਤਾਂ ਵੀ ਭਰ ਦਿਓ। ਆਪਾਂ ਐਤਕੀ ਆਪਣੀ ਜਿਹੜੀ ਸੂਈ ਆ ਪ੍ਰੋਫਿਟ ਵਾਲੀ, ਉਹਦੇ ਭਰੀਆਂ ਨਹੀਂ ਸੀਗੀਆਂ। ਜੇ ਤੁਸੀਂ ਨਹੀਂ ਵੀ ਭਰਨੀ ਆ ਤਾਂ ਕੋਈ ਚੱਕਰ ਨਹੀਂ। ਟਿਊਬ ਦੀ ਸੇਫਟੀ ਇਹ ਹੁੰਦੀ ਆ ਵੀ ਪਸ਼ੂ ਨੂੰ ਜਦੋਂ ਦੁੱਧ ਲਾਹੁਣ ਲੱਗਦਾ ਜਾਂ ਸੂਣ ਤੋਂ ਬਾਅਦ ਮਸਟੈਟਸ ਨਾ ਆ ਜੇ। ਤੇ ਬਾਕੀ ਕੋਈ ਚੱਕਰ ਨਹੀਂ ਹੈਗਾ, ਜੇ ਤਾਂ ਜੀ ਕਰਦਾ ਭਰ ਦਿਓ, ਨਹੀਂ ਜੀ ਕਰਦਾ ਕੋਈ ਚੱਕਰ ਨਹੀਂ ਭਰਾ। ਪਰ 8ਵਾਂ ਮਹੀਨਾ ਲੱਗ ਚੱਲਿਆ, ਉਹਨੂੰ ਡਰਾਈ ਕਰ ਦਿਓ ਭਰਾ ਆਪਣੇ। ਫਿਰ।